ਜਿਹੜਾ ਰੂਲਾਂ ਦੇ ਅਨੁਸਾਰ ਤਾਂ ਇਹ ਹੈਗਾ ਕਿ ਅਸੀਂ ਸਰਕਾਰੀ ਕਰਮਚਾਰੀ ਨਹੀਂ ਹੈਗੇ। ਸਰਕਾਰੀ ਸਾਡੇ ਤੇ ਕੋਈ ਇੱਦਾਂ ਦੀਆਂ ਸ਼ਰਤਾਂ ਲਾਗੂ ਨਹੀਂ ਹੁੰਦੀਆਂ ਕਿ ਅਸੀਂ ਸੋਸ਼ਲ ਵਰਕਰ ਹੋਣ ਕਰਕੇ ਕੋਈ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਨਹੀਂ ਲੈ ਸਕਦੇ, ਇੱਦਾਂ ਦਾ ਕੋਈ ਨਹੀਂ ਹੈਗਾ। ਅਸੀਂ ਇਲੈਕਸ਼ਨ ਲੜ ਸਕਦੇ ਹਾਂ। ਅਸੀਂ ਜਿਹੜਾ ਹੈਗਾ ਬਕਾਇਦਾ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ, ਸਰਪੰਚ, ਪੰਚ, ਆਂਗਣਵਾੜੀ ਵਰਕਰ ਸਟਿਲ ਹੁਣ ਵੀ ਹੈਗੀਆਂ, ਐਮ ਸੀ ਹੈਗੀਆਂ ਬਹੁਤ ਸਾਰੀਆਂ। ਅਤੇ ਸਰਕਾਰ ਨੂੰ ਕੋਈ ਬਹਾਨਾ ਨਹੀਂ ਥਿਆਇਆ। ਉਹਨਾਂ ਨੇ ਜਿਹੜਾ ਹੁਣ ਇੱਕ ਮੈਨੂੰ ਲੈਟਰ ਜਾਰੀ ਕੀਤਾ, ਇਹਦੇ ਵਿੱਚ ਇਹ ਲਿਖਿਆ ਕਿ ਤੁਸੀਂ ਜਿਹੜੀਆਂ ਛੁੱਟੀਆਂ ਵੱਧ ਲਈਆਂ, ਅਤੇ ਕੋਈ ਇਸ ਤਰ੍ਹਾਂ ਦਾ ਇੱਥੇ ਹੈ ਨਹੀਂ ਸੀਗਾ ਕਿ ਤੁਸੀਂ ਛੁੱਟੀਆਂ ਨਹੀਂ ਲੈ ਸਕਦੇ, ਕਿਉਂਕਿ ਉਹ ਵੀ ਅਸੀਂ ਸੋਸ਼ਲ ਵਰਕਰ ਹੀ ਹਾਂ। ਸਰਕਾਰੀ ਰੂਲ ਸਾਡੇ 'ਤੇ ਲਾਗੂ ਨਹੀਂ ਹੁੰਦੇ ਕਿ ਬਿਨਾਂ ਪੇ ਛੁੱਟੀ ਕਹਿੰਦੇ ਤੁਸੀਂ ਵੱਧ ਲਈ ਆ। ਪਿਛਲੇ ਤੀਹ ਸਾਲ ਤੋਂ ਮੈਂ ਛੁੱਟੀਆਂ ਵੱਧ ਲੈ ਰਹੀ ਸੀ, ਕਿਉਂਕਿ ਈਵਨ ਕਿ ਦੂਜੀਆਂ ਸਟੇਟਾਂ ਦੇ ਵਿੱਚ ਇਹ ਹੈਗਾ ਕਿ ਜੇ ਤੁਸੀਂ ਆਂਗਣਵਾੜੀ ਵਰਕਰ ਦੇ ਤੌਰ 'ਤੇ ਡਿਪਾਰਟਮੈਂਟ ਨਾਲ ਮੀਟਿੰਗ ਲਈ ਜਾਂਦੇ ਹੋ ਜਾਂ ਡਿਪਾਰਟਮੈਂਟ ਦੇ ਵਿੱਚ ਕੰਮ ਜਾਂਦੇ ਹੋ ਤਾਂ ਤੁਹਾਨੂੰ ਬਕਾਇਦਾ ਹਾਜ਼ਰ ਗਿਣਿਆ ਜਾਂਦਾ। ਪਰ ਪੰਜਾਬ ਦੇ ਵਿੱਚ ਇਹ ਨਹੀਂ ਸੀਗਾ ਕਿ ਸਾਨੂੰ ਉੱਥੇ ਛੁੱਟੀ ਲੈਣੀ ਪੈਂਦੀ ਹੈ ਜੇ ਤੁਸੀਂ ਹੈੱਡ ਆਫਿਸ ਜਾਂਦੇ ਹੋ ਜਾਂ ਹੋਰ ਤੁਸੀਂ ਐਕਟੀਵਿਟੀ 'ਚ ਭਾਗ ਲੈਂਦੇ ਹੋ। ਤਾਂ ਮੇਰੀਆਂ ਕਦੇ ਵੀ ਵੀਹ ਛੁੱਟੀਆਂ ਤੋਂ ਨਾਲ ਸਰਦਾ ਨਹੀਂ ਸੀਗਾ। ਮੈਨੂੰ ਹਮੇਸ਼ਾ ਕਦੇ ਚਾਲੀ ਛੁੱਟੀਆਂ, ਕਦੇ ਪੰਜਾਹ ਛੁੱਟੀਆਂ, ਵਿਦਆਊਟ ਪੇ ਮੈਨੂੰ ਛੁੱਟੀਆਂ ਤੀਹ ਤੀਹ ਲੈਣੀਆਂ ਪੈਂਦੀਆਂ ਸੀਗੀਆਂ। ਇਹਨਾਂ ਨੇ ਕਿਹਾ ਕਿ ਤੁਸੀਂ ਛੁੱਟੀਆਂ ਵੱਧ ਲਈਆਂ, ਤੁਹਾਡਾ ਕੰਮ ਪ੍ਰਭਾਵਿਤ ਹੋਇਆ। ਜਿੱਥੋਂ ਤੱਕ ਕੰਮ ਦਾ ਸਵਾਲ ਹੈਗਾ ਕਿ ਜਦੋਂ ਤੋਂ ਕਰੋਨਾ ਹੋਇਆ ਉਦੋਂ ਤੋਂ ਆਂਗਣਵਾੜੀ ਵਰਕਰ ਜਿਹੜੇ ਹੈਗੇ ਰਾਸ਼ਨ ਬੱਚਿਆਂ ਨੂੰ ਅਸੀਂ ਘਰੇ ਦਿੰਦੇ ਆ, ਟੀ ਐਚ ਆਰ ਦਿੱਤਾ ਜਾ ਰਿਹਾ। ਤਿੰਨ ਤੋਂ ਛੇ ਸਾਲ ਦੇ ਬੱਚੇ ਦੋ ਹਜ਼ਾਰ ਸਤਾਰਾਂ ਤੋਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਹੈ ਨਹੀਂਗੇ। ਤਾਂ ਮੇਰੇ ਇਹਨਾਂ ਨੇ ਰਜਿਸਟਰ ਮੇਰੇ ਪੂਰੇ ਦੋ ਮਹੀਨੇ ਸਰਕਾਰ ਨੇ ਚੈੱਕ ਕੀਤੇ, ਕੋਈ ਕੰਮ ਦੇ ਵਿੱਚ ਨੁਕਸ ਨਹੀਂ ਨਿਕਲਿਆ। ਆਂਗਣਵਾੜੀ ਵਰਕਰ ਵੀਹ ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੀਆਂ। ਹੁਣ ਜਿਹੜੀਆਂ ਮੈਨੂੰ ਮੇਰੇ ਤੇ ਛੁੱਟੀਆਂ ਕਹੀਆਂ ਗਈਆਂ, ਇਹ ਹੈਗੀਆਂ ਦੋ ਹਜ਼ਾਰ ਤੇਈ ਦੀਆਂ। ਤਾਂ ਜਦੋਂ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਛੁੱਟੀਆਂ ਲਈਆਂ, ਉਦੋਂ ਦੀ ਕੋਈ ਇੱਦਾਂ ਦੀ ਲੈਟਰ ਨਹੀਂ ਸੀ। ਮੈਂ ਹਰ ਸਾਲ ਲੈਂਦੀ ਰਹੀ ਹਾਂ ਪਿਛਲੇ ਤੀਹ ਸਾਲਾਂ ਤੋਂ। ਤਾਂ ਨਾਲ ਇਹਨਾਂ ਨੇ ਜਦ ਮੈਂ ਵਿਦਆਊਟ ਪੇ ਛੁੱਟੀ ਲਈ ਹੈ, ਇਹਨਾਂ ਨੇ ਮੇਰੀ ਤਨਖਾਹ ਵੀ ਕੱਟੀ ਹੈ। ਤੇ ਦੇਖੋ ਤੁਸੀਂ ਵੀ ਤੁਸੀਂ ਦੋ ਸਜ਼ਾ ਕਿਵੇਂ ਦੇ ਸਕਦੇ ਹੋ ਇੱਕ ਬੰਦੇ ਨੂੰ? ਨਾਲੇ ਤੁਸੀਂ ਉਹਦੀ ਤਨਖਾਹ ਕੱਟ ਲਈ, ਨਾਲੇ ਤੁਸੀਂ ਉਹਨੂੰ ਨੌਕਰੀ ਤੋਂ ਕਹਿ ਰਹੇ ਹੋ ਤੁਸੀਂ ਜਾਓ। ਦੂਜਾ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਜਿਹੜਾ ਹੈਗਾ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲਿਆ, ਤੇ ਉਹ ਮੈਂ ਲੈ ਸਕਦੀ ਹਾਂ, ਮੈਂ ਸੋਸ਼ਲ ਵਰਕਰ ਆ। ਤਾਂ ਇਸ ਕਰਕੇ ਬੇਬੁਨਿਆਦ ਇਲਜ਼ਾਮ ਲਾ ਕੇ ਇਹਨਾਂ ਨੇ ਮੈਨੂੰ ਮੇਰੀਆਂ ਅੱਜ ਸੇਵਾਵਾਂ ਜਿਹੜੀਆਂ ਖਤਮ ਕਰਤੀਆਂ।